ਜੀ ਕੀ ਹਾਲ ਆ ਸਾਰੇ ਵੀਰ ਭਰਾਵਾਂ ਦਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਅੱਜ ਹੈਗੀ ਹੋ ਗਈ ਅੱਠ ਤਰੀਕ। ਅੱਜ ਜਿਵੇਂ ਆਪਾਂ ਤੁਰਨਾ ਵਾ ਸ਼ਾਮ ਨੂੰ ਹਜ਼ੂਰ ਸਾਹਿਬ ਨੂੰ, ਰਾਤ ਨੂੰ ਤੁਰਾਂਗੇ ਕਿਉਂਕਿ ਰਾਤ ਨੂੰ ਟ੍ਰੈਫਿਕ ਘੱਟ ਹੁੰਦਾ ਵਾ ਤੇ ਆਪਾਂ ਫਿਰ ਬਾਟ ਆਪਣੀ ਖਿੱਚੀ ਜਾਊ। ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਟ੍ਰੈਫਿਕ ਪੈਂਦਾ ਵਾ, ਆਪਾਂ ਪੰਜਾਬ ਲੰਘ ਜਾਂਗੇ ਅੱਜ ਰਾਤੋਂ ਰਾਤ, ਖਿੱਚੀ ਜਾਊਗੀ ਸਪੀਡ, ਤਾਂ ਕਰਕੇ ਰਾਤ ਨੂੰ ਹੀ ਤੁਰਨਾ। ਨਹੀਂ ਕੱਲ੍ਹ ਨੂੰ ਤਾਂ ਦਿਨੇ ਤੁਰਨ ਦੀ ਸਲਾਹ ਸੀਗੀ ਬਾਕੀ ਸਾਰਿਆਂ ਦੀ। ਤੇ ਹੁਣ ਆਪਾਂ ਟਰੈਕਟਰ ਧੋਣ ਲੱਗੇ ਹੋਏ ਆ, ਬਸ ਇਹਨੂੰ ਸਾਫ਼ ਕਰਕੇ ਪਾਲਸ਼ ਮਾਰ ਕੇ ਖੜਾਉਂਦੇ ਆ, ਫਿਰ ਫਿਰ ਸ਼ਾਮ ਨੂੰ ਇਹਨੂੰ ਬਸ ਜੋੜ ਕੇ ਸਿੱਧਾ ਟਰਾਲੀ ਨਾਲ ਤੁਰ ਪੈਣਾ ਵਾ ਆਪਾਂ। ਸਾਰੇ ਬੰਦੇ ਲੱਗੇ ਹੋਏ ਆ ਤਿਆਰੀਆਂ, ਚਾਅ ਹੀ ਬਹੁਤ ਹੋਇਆ ਪਿਆ, ਚਾਅ ਹੀ ਬਹੁਤ ਚੜਿਆ ਪਿਆ ਸਾਰਿਆਂ ਨੂੰ ਜਾਣ ਦਾ ਹਜ਼ੂਰ ਸਾਹਿਬ ਨੂੰ। ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਹੌਲਣ ਜਾਊ ਬੁੱਕ ਦਾ ਝੋਟਾ। ਹਜੇ ਤਾਂ ਗੱਲ ਕਰੋ ਆਪਾਂ ਇਹਦੀ ਰੇਸ ਬੰਨਤੀ, ਕਿਉਂਕਿ ਹਰੇਕ ਬੰਦੇ ਨੇ ਬਹਿਣਾ, ਡਰਾਈਵਰ ਨੇ ਬਦਲ ਬਦਲ ਕੇ, ਫਿਰ ਕਈ ਵਾਰੀ ਕੋਈ ਭਜਾਉਂਦਾ ਕਿਵੇਂ ਵੀ ਕਰਦਾ ਹਨਾ। ਸੇਫ ਸੇਫ ਰਹਿ ਕੇ ਜਾਣ 'ਚ ਫਾਇਦਾ ਹੁੰਦਾ ਵਾ। ਇੱਕ ਲਿਮਟਿਡ ਰੇਸ ਦੇ ਵਿੱਚ ਬਸ ਸੱਠ ਕੁ ਤੱਕ ਜਾਂਦਾ, ਇੰਨੀ ਕੁ ਲਿਮਟਿਡ ਰੇਸ ਤੱਕ ਆਪਾਂ ਜਾਵਾਂਗੇ, ਪਚਵੰਜਾ ਸੱਠ ਤੱਕ ਬਸ। ਲਓ ਜੀ ਪਾਲਸ਼ ਵੱਜੀ ਜਾਂਦੀ ਆ। ਆਹ ਬੈਠਾ ਝੋਟਾ ਫਤਿਹ, ਕਹਿੰਦੇ ਕਮੈਂਟਾਂ 'ਚ ਕਰਦੇ ਰਹਿੰਦੇ ਫਤਿਹ ਕਿੱਥੇ ਆ, ਫਤਿਹ ਕਿੱਥੇ ਆ, ਫਤਿਹ ਆ ਗਿਆ। ਫਤਿਹ ਆਪਦਾ ਡਾਇਲੋਗ ਤਾਂ ਬੋਲਦੇ ਉਹ ਜਿਹੜਾ ਬੋਲਦਾ ਹੁੰਦਾ, ਉਹ ਬੋਲਿਆ ਯਾਰ I am ਫਤਿਹ ਜਿਹੜਾ ਕਹਿੰਦਾ ਹੁੰਦਾ, ਬੋਲ ਤਾਂ ਦੇ dialogue.
ਕਿਹੜਾ? Fateh is the back.
Fateh is the back. Hazur Sahib ਵਾਲੇ ਸਾਰੇ ਬਲੌਗਾਂ 'ਚ ਨੇ ਗਾਹ ਪਾਉਂਦੇ ਹੀ ਜਾਣਾ, ਮੈਂ ਇਹਨੇ ਨਾਲ ਹੀ ਜਾਣਾ। ਕਿਹੜਾ ਪੈਪ ਤੇ ਰੰਗ ਮਾਰਿਆ ਹੋਇਆ, ਝੰਡਾ ਪਾ ਲਾ, ਲਿਆ ਝੰਡਾ ਪਾਈ ਉਹਦੇ ਵਿੱਚ, ਕੱਢੀ ਝੰਡਾ। ਆਹ ਦੇ ਝੰਡਾ ਜਿਹੜਾ ਆਪਾਂ ਉਦਣ ਬਣਾਇਆ, ਤੁਹਾਨੂੰ ਦੱਸਿਆ ਸੀ ਨਿਸ਼ਾਨ ਸਾਹਿਬ। ਕਿੱਥੇ ਆ ਪੈਪ ਫਤਿਹ, ਲੱਭ ਯਾਰ, ਆਪਾਂ ਨਿਸ਼ਾਨ ਪਾਈਏ ਉਹਦੇ ਵਿੱਚ, ਪੈਪ ਦੇ ਵਿੱਚ।
ਤੇ ਉਹ ਇੱਧਰ ਤਾਂ ਪਰਦੇ ਲਾ ਕੇ
ਪੜਦੇ ਪਾ ਕਰ ਲਾ ਪਰੇ ਨੂੰ। ਫਤਿਹ ਉਹ ਕੀ ਕਹਿੰਦਾ ਹੁੰਦਾ ਤੂੰ ਆਪਣੇ ਚੈਨਲ ਨੂੰ ਕੀ ਕਰ ਦੋ?
subscribe ਕਰ ਲਿਓ,
ਸੱਸ ਨੇ ਇੱਕ ਆਪਣੇ ਚੈਨਲ ਨੂੰ ਬਲੌਕ ਕਰ ਦੋ, ਰਿਪੋਰਟ ਕਰ ਦੋ, ਕਿਵੇਂ ਕਹਿੰਦਾ ਹੁੰਦਾ? ਜਿਹੜਾ ਤੇਰਾ ਪੁੱਠਾ ਜਿਹਾ ਡਾਇਲੋਗ ਆ, ਵੈਸੇ ਕੋਈ ਕਰਿਓ ਨਾ।
ਬਲੌਕ ਕਰ ਲਿਓ ਜੀ ਸਾਰੇ।
ਇਹ ਚਲਾ ਤੂੰ ਮਾਰ ਦਿੰਦਾ ਹੁੰਦਾ ਵਾ। ਆਪਣੇ ਪਹਿਲਾਂ ਵਾਲੇ ਬਲੌਗਾਂ 'ਚ ਤਾਂ ਡਾਇਲੋਗ ਬੜਾ ਚੱਲਦਾ ਹੁੰਦਾ ਸੀ ਇੱਕ ਇਹ।
ਅੰਕਲ ਅੰਦਰ ਰੱਖਿਆ ਆ।
ਖਲਾਰਾ ਹੀ ਪਿਆ ਪਿਆ ਸਾਰੇ ਕਿਤੇ ਟਰੈਕਟਰਾਂ ਦਾ ਸਮਾਨ, ਜਿੱਥੇ ਦੇਖੋ ਟਰੈਕਟਰਾਂ ਦੀ ਕੋਈ ਆਹ ਸ਼ਾਫਟ ਪਈ ਆ, ਡਹੀਆਂ ਪਈਆਂ, ਡਰਾਵਰਾਂ, ਸਾਰਾ ਕੁਛ ਆਈ ਟਰੈਕਟਰਾਂ ਦੇ ਸਲਾਂਸਰ ਸਲੂੰਸਰ ਹੀ ਖੇਡਦੇ ਪਏ ਆ ਸਮਾਨ, ਕਿਉਂਕਿ ਸਾਰੇ ਹੀ ਸਾਂਭਣ ਵਾਲਾ ਵਾ। ਹਾਂ ਬੰਪਰ ਪਿਆ ਇਹਦੇ ਮੂਹਰੇ ਲਿਖਿਆ ਹੋਇਆ ਕੱਚ ਦੇ ਸ਼ੀਸ਼ਿਆਂ ਨਾਲ ਹਮਰ, ਜਿੱਥੋਂ ਆਪਣੇ ਸਾਰੇ ਟਰੈਕਟਰਾਂ ਦਾ ਨਾਂ ਚੱਲਿਆ ਸੀ ਹਮਰ। ਸਭ ਤੋਂ ਪਹਿਲੇ ਟਰੈਕਟਰ ਦਾ ਪਹਿਲਾ ਬੰਪਰ ਆ, ਉਦੋਂ ਬਾਅਦ ਚ ਬਾਕੀ ਸਾਰੇ ਟਰੈਕਟਰ ਆਏ ਆ। ਮਹਿੰਦਰਾ ਵਿਚਾਰਾ ਇਹਨੂੰ ਤਾਂ ਹਜੇ ਕੱਢਿਆ ਹੀ ਨਹੀਂ, ਕਿੰਨੇ ਦਿਨ ਹੋ ਗਏ ਅੰਦਰ ਹੀ ਲਾਇਆ ਪਿਆ ਵਾ, ਭਰਿਆ ਪਿਆ ਕਰ ਦੇਣਾ ਇਹਨੂੰ ਤਾਂ ਹੁਣ ਹਜ਼ੂਰ ਸਾਹਿਬ ਤੋਂ ਬਾਹਰ ਹੀ ਆ ਕੇ ਕੱਢਾਂਗੇ, ਫੇਰ ਹੀ ਇਹ ਤੇ ਬਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ, ਦੱਸਾਂਗੇ ਸਾਰਾ ਕੁਝ। ਹੁਣ ਤਾਂ ਢਕਿਆ ਹੀ ਪਿਆ ਵਾ ਇਹ ਵੀ।
ਬੰਦਾ ਆਪਾਂ ਹੋਲੈਂਡ ਦੀਆਂ ਹੀ ਤਿਆਰੀਆਂ ਕਰੀਏ, ਉਹ ਤੇ ਨਿਸ਼ਾਨ ਲਾ ਲਈਏ। ਫਤਿਹ ਲੱਭ ਗਿਆ? ਚੱਕ ਪਾ ਦੇ ਫੇਰ ਝੰਡਾ
ਥਾਂ ਤੋਂ ਬੰਦ ਲਾ ਦੂੰ ਉੱਤੇ ਕਰਕੇ ਬੰਨਾਂ।
ਇੱਥੇ ਟੇਪ ਲਾ ਦਿਓ ਪਹਿਲਾਂ, ਇੱਥੇ ਟੇਪ ਲਾ ਦਿਓ।
ਉੱਪਰ।
ਹਾਂ, ਇਹਦੇ ਤੇ ਲਾਉਣੀ ਸੀ।
ਉੱਤੇ ਲਾ ਲਾਂਗੇ, ਇਹਦਾ ਨਿਕਲ ਜਾਣਾ।
ਲੈ ਬਾਬਾ ਅਸਲ ਖੜਾ ਕਰ ਲਾ, ਉਹ ਖੜਾ ਕਰ ਪਿਆ, ਐਂ ਲਾ ਲਾ ਇੱਥੇ ਉੱਤਰ ਜੀ ਤੇ।
ਨਿਕਲਦਾ ਨਹੀਂ। ਕੱਪੜਾ ਹੋਰ ਲੈ ਲਿਆ ਥੋੜਾ।
ਓਏ ਉੱਪਰ ਰੱਸੀਆਂ ਟਾਈਟ ਕਰਕੇ ਬੰਨ੍ਹ ਦੇ, ਨਿਕਲਦਾ ਨਹੀਂ।
ਯਾਰ ਕਹਿੰਦੇ ਲੈਣਾ ਇਹ ਆ ਚਮਕੀਲਾ, ਇਹ
ਨਹੀਂ ਨਹੀਂ, ਆਹ ਬਾਹਰ ਕੱਢ ਫਤਿਹ।
ਹੋਰ
ਆ ਉਹ ਨਹੀਂ ਨਹੀਂ, ਆਏ ਨਹੀਂ, ਆਹ ਬਾਹਰ ਕੱਢ ਕੇ ਨਾ ਇੱਕ ਮਿੰਟ ਤੋਰੇ ਕਰ, ਮੈਂ ਬੰਨ੍ਹਦਾ, ਛੱਡ ਇੱਕ ਮਿੰਟ।
ਮੈਲਾ ਜਾਂਦਾ।
ਆ ਲੈ ਮਾੜਾ ਗਾਡੀ ਬੰਨੀ ਨੀ ਹੋਊਗੀ।
ਖੜਾ ਕਰਕੇ ਦਿਖਾ ਨਿਸ਼ਾਨ ਹੁਣ, ਚਲਾ ਕੇ ਦਿਖਾ, ਚਲਾ ਕੇ ਇੱਧਰਲੀ ਸਾਈਡ ਆ।
ਆ
ਬਸ ਠੀਕ ਆ, ਇਹਨੂੰ ਮੂਹਰੇ ਕਾਸੀ ਦਿੰਨੇ ਆ ਟਰੈਕਟਰ ਤੇ। ਨੇ ਪਾਲਸ਼ਾਂ ਵੱਜ ਰਹੀਆਂ ਕਿਤੇ ਡੈਕ ਤੇ, ਕਿਤੇ ਸ਼ੋ ਤੇ, ਪਾਲਸ਼ਾਂ ਪਾਲਸ਼ਾਂ ਫੜਾਉਣਾ। ਆ ਲਓ ਅੰਕਲ।
ਅੰਕਲ, ਚਾਬੀ ਹੈਗੀ ਐ ਇੱਥੇ ਟਰੈਕਟਰ ਚ ਇੱਕ?
ਨਹੀਂ, ਪਲਾਸ ਲਿਆ, ਪਲਾਸ ਨਾ ਖੋਲ ਲੈਣਾ ਤੇ।
ਉੱਥੇ ਹੀ ਬੈਠਾ ਨਾ, ਚੂੜੀਆਂ ਮਾਰ ਜਾਂਦੀਆਂ ਨਾ ਨਾਲ ਵੀ ਚਾਬੀ।
ਉਹ ਨਹੀਂ ਮਾਰਦੀਆਂ, ਢਿੱਲਾ ਹੀ ਆ,
ਮਾੜਾ ਜਿਹਾ ਟਾਈਟ ਕਰ ਲਾ, ਉੱਥੇ ਜਾ ਕੇ ਲੈ
ਢਿੱਲਾ ਹੀ ਆ, ਮੁੜ ਕੇ ਚਾਬੀ ਨਾ ਕਰ ਦਿੰਦਾ। ਮਾੜਾ ਜਿਹਾ ਖੋਲਣਾ ਹੀ ਆ, ਟੱਸ ਜੀ ਭੰਨਣੀ ਆ ਇਹਦੀ, ਖੋਲ ਲੈਣਾ ਇੰਨੇ ਨਾਲ ਇਹਨੇ।
ਬਹਿ ਜਾ। ਇਹ ਵੀ ਬਲਾ ਸ਼ੇਰ ਨਹੀਂ ਜਾਣਾ ਉੱਨੀ ਅਠਾਰਾਂ ਉੱਨੀ
ਕਿੰਨੇ ਕਿਲੋਮੀਟਰ ਜਾਣਾ ਅੰਕਲ ਆਪਾਂ? ਅਠਾਰਾਂ ਉੱਨੀ ਸੌ। ਲੱਭ ਗਿਆ? ਲਿਆ ਜਾ ਕੋਲ ਨਟ ਚੱਕ ਦੇ ਫਤਿਹ, ਫਤਿਹ ਘੁਮਾ ਦੇ, ਘੁਮਾ ਦੇ ਫਤਿਹ, ਬਸ ਹੱਥ ਨਾਲ ਹੀ ਖੋਲ ਲੈਣਾ ਹੁਣ ਤਾਂ। ਨਿਸ਼ਾਨ ਚੱਕ ਲੈ ਤਾਂ।
ਕਿੱਤੇ ਮੇਰੇ ਤਾਂ ਉਹੀ ਹੈ ਨੀ ਹੱਥ 'ਚ।
ਹੂੰ
ਓਏ ਹੱਥ 'ਚ ਉਹੀ ਹੈ ਨੀ, ਕੀ ਕਹਿੰਦੇ ਗੂਠੇ ਦੇ ਤਾਂ ਹੀ ਉਂਗਲਾਂ ਲੱਗੀਆਂ ਹੋਈਆਂ।
ਹੱਥ 'ਚ ਪਕੜ ਹੈ ਨਹੀਂ ਤੇਰੇ ਹੱਥ ਦੀ। ਬਾਅਦ ਤਾਂ ਗਾਣੇ ਗਾਉਣ ਜੋਗੇ ਹੋ, ਗੱਭਰੂ ਦੀ ਪਕੜ ਪਲਾਸ ਵਰਗੀ, ਅਸਲ 'ਚ ਪਕੜ ਹੈ ਨਹੀਂ ਤੇਰੇ ਹੱਥ ਦੀ।
ਉਹ ਚੱਲ ਚੱਲ,
ਖਾਤਮਾ ਖਾਤਮਾ, ਤੂੰ ਖਾਤਮਾ ਜਮਾ ਯਾਰ।
ਆਹ ਦੇਖ ਲਾ, ਤੇਰੇ ਸਾਹਮਣੇ ਹੱਥ ਹੀ ਖੋਲਦਾ ਹੁਣ ਕਾਂ ਤੂੰ ਖੋਲਦਾ, ਦੰਦਾਂ ਨਾਲ ਖੋਲਦੇ ਤੂੰ ਫੇਰ ਨਾ।
ਹੁਣ ਖੋਲਿਆ ਤੇ ਤੂੰ ਦਿਖਾਉਣਾ ਕਿਵੇਂ ਲੱਗਦਾ। ਸਹੀ ਜਿਹਾ ਕਰਕੇ ਪਾ ਦੇ ਫਤਿਹ, ਮਗਰ ਨੂੰ ਝੂਲਦਾ ਰੱਖ ਕੇ ਪਾ ਦੇ। ਪੰਦਰਾਂ ਕਰੀ ਸੈੱਟ ਮੜਾ ਜਿਹਾ, ਹੁਣ ਫੋਟੋ ਖਿੱਚਦੇ ਆ ਇੱਕ।
ਨਾ ਪਾ ਦੇ।
ਫਤਿਹ ਅੱਜ ਨੀਂਦ ਜੇ ਚ ਹਨਾ, ਐਕਟਿਵ ਨਹੀਂ ਹੈਗਾ ਪੂਰਾ ਐਕਟਿਵ।
ਉਹ ਓਟੇ ਦੇ ਪੁੱਤ ਪਾਸ ਵਾਲੀ।
ਐਨ ਓਕੇ ਹੋ ਗਿਆ।
ਓਕੇ ਹੋ ਗਿਆ। ਫਤਿਹ ਐ ਉੱਥੋਂ ਫੜ ਕੇ ਦਿਖਾ ਵੀ ਐ ਝੂਲਣਾ ਇਹਨੇ ਸ਼ਾਨ ਸਾਹਿਬ ਨੇ।
ਆ ਲੈ ਹਵਾ ਤੇ ਝੁੱਲੀ ਜਾਂਦਾ ਇਹਨਾਂ।
ਉਹ ਨਹੀਂ, ਚੰਗੀ ਤਰ੍ਹਾਂ ਖਿੱਚ ਕੇ ਵੀ ਆਹ ਚੀਜ਼ ਬਣੀ ਹੋਈ ਆ।
ਹਲੋ।
ਲਓ ਜੀ, ਆਪਣਾ ਝੰਡਾ ਦੇਖ ਲਓ। ਚਲੋ ਹੁਣ ਮਿਲਦੇ ਆ ਤੁਹਾਨੂੰ ਗਾਹਾਂ। ਬਸ ਟਰੈਕਟਰ ਸਟਾਰਟ ਕਰਕੇ ਧੁੱਪੇ ਲਾਤਾ ਵਾ, ਕਿਉਂਕਿ ਜਿਹੜੀ ਆਪਾਂ ਪਾਲਸ਼ ਮਾਰੀ ਆ ਹੈਗੀ ਆ ਫਾਰਮੂਲਾ ਵਨ, ਇਹ ਧੁੱਪੇ ਮਾਰ ਕੇ ਖੜਾਉਣਾ ਪੈਂਦਾ, ਫਿਰ ਸਹੀ ਰਹਿੰਦੀ ਆ ਵਧੀਆ। ਫਤਿਹ ਚੋਬਰ ਵੀ ਚਿੰਬੜਿਆ ਹੀ ਪਿਆ ਵਾ ਇਹਨੂੰ। ਮੈਂ ਹੁਣ ਸੈੱਟ ਕਰਕੇ ਧੁੱਪੇ ਲਾਤਾ ਆਪਾਂ ਟਰੈਕਟਰ। ਇੱਕ ਮਾੜੀ ਏਜੰਸੀ ਇਹਨੇ ਤਾਂ ਮੋਟਰਸਾਈਕਲ ਇੱਥੇ ਹੀ ਖੜੇ ਆ, ਆਪਣੇ ਬੰਦਿਆਂ ਦਾ ਇੰਨਾ ਘੱਟ ਹੋਇਆ ਰਹਿੰਦਾ ਸਾਰੇ ਦਿਨ ਹੀ। ਸਾਰੀ ਟੀਮ ਹੀ ਇੱਥੇ ਕੋਈ ਨਾ ਕੋਈ ਲੱਗੀ ਰਹਿੰਦੀ ਆ ਕਰਦੀ ਟਰੈਕਟਰਾਂ ਦੇ H two aale। ਲਓ ਜੀ, ਵਾ ਪਾਲਸ਼ ਸੁੱਕ ਜੇ ਫਿਰ ਇਹਨੂੰ ਸਾਫ਼ ਕਰਕੇ ਟਰਾਲੀ ਕੋਲੇ ਲਿਆ ਕੇ ਖੜਾਉਨੇ ਆ ਆਪਾਂ, ਤੇ ਫਿਰ ਟਰਾਲੀ ਉੱਤੇ ਫਲੈਕਸੀਆਂ ਫਲੂਕਸੀਆਂ ਲਾਉਣ ਵਾਲੀਆਂ ਰਹਿੰਦੀਆਂ ਨੇ, ਉਹ ਵੀ ਤਿਆਰੀਆਂ ਕਰਦੇ ਆ ਆਪਾਂ। ਫਲੈਕਸੀਆਂ ਲਾ ਕੇ ਉਹਦੇ ਫਲੈਕਸੀਆਂ ਕੱਢ ਲਈਆਂ ਨੇ ਤੇ ਟਰਾਲੀ ਤੇ ਲਾ ਕੇ ਫਲੈਕਸੀਆਂ, ਹੋਰ ਜਿਹੜਾ ਨਿੱਕਾ ਮੋਟਾ ਕੰਮ ਕਰਨ ਵਾਲਾ ਰਹਿੰਦਾ ਤਿਆਰੀਆਂ ਕਰਕੇ। ਲਓ ਜੀ, ਆਪਾਂ ਟਰਾਲੀ ਕੋਲੇ ਆ ਗਏ ਸੀਗੇ ਆਪਣੀ ਜਿਹੜੀ ਹਜੂਰ ਸਾਹਿਬ ਨੂੰ ਤਿਆਰ ਕੀਤੀ ਹੋਈ ਆ। ਉਦੋਂ ਤੁਹਾਨੂੰ ਇਹਦਾ ਬਲੌਗ ਪਹਿਲਾਂ ਪਾਇਆ ਸੀਗਾ, ਆਪਾਂ ਇਹਨੂੰ ਤਿਆਰ ਕਰਦੇ ਸਾਰੇ ਕੀ ਕੀ ਕੀਤਾ। ਹੁਣ ਟਰਾਲੀ ਕੋਲੇ ਆ ਗਏ ਤੇ ਫਲੈਕਸੀਆਂ ਲਾਉਣੀਆਂ ਤੇ ਹੋਰ ਗੱਦੇ ਵਗੈਰਾ ਸਮਾਨ ਸਾਰਾ। ਇੱਕ ਪਾਣੀ ਲਿਆਂਦਾ ਵਾ ਕੱਲ, ਪਾਣੀ ਦੀਆਂ ਪੇਟੀਆਂ ਲਿਆਂਦੀਆਂ, ਉਹ ਵੀ ਸੈੱਟ ਕਰਕੇ ਧਰਦੇ ਆ। ਇਹ ਸਭ ਕੁਝ ਦਿਖਾਉਂਦੇ ਆ ਤੁਹਾਨੂੰ। ਆ ਗਿਆ ਪਾਣੀ ਆ ਸਾਰਾ ਪਾਣੀ ਮਗਰ ਪਿਆ, ਇਹਨੂੰ ਵੀ ਉਹ ਸੈੱਟ ਕਰਕੇ ਜਦ ਥੱਲੇ ਲਾਵਾਂਗੇ ਦੇਖਾਂਗੇ, ਜਾਂ ਮੂਹਰੇ ਕਿਤੇ ਲੋਟ ਆਉਂਦਾ ਹੋਇਆ ਉੱਥੇ ਲਾਉਂਦੇ ਆ ਸੈੱਟ ਕਰਕੇ। ਤੇ ਬਾਕੀ ਫਲੈਕਸੀਆਂ ਵਗੈਰਾ ਬੰਨਦੇ ਆ ਸਾਰੀਆਂ ਹੁਣ
ਦੋਨੇ ਪਾਸੇ ਲਾਉਣੀ।
ਦੋਨੇ ਪਾਸੇ ਦੋ ਦੋ ਆ ਹਨਾ। ਹਾਂ, ਆਹ ਲਾਉਣੀਆਂ ਆਪਾਂ ਫਲੈਕਸੀਆਂ ਐ ਇੱਧਰਲੇ ਪਾਸੇ, ਬਸ ਇੱਥੇ ਲੱਗ ਜਾਣੀਆਂ। ਓਏ ਇੱਕ ਮੈਂ ਕਹਿੰਦਾ ਬੈਲਟ ਦੇ ਵਿੱਚ ਲੈ ਲਈਏ ਫਲੈਕਸੀ, ਡਿੱਗੂ ਨਹੀਂ। ਬੈਲਟ ਵਿੱਚ ਲੈ ਕੇ ਟੈਟ ਲਾ ਦਾਂਗੇ ਟੇਪਾਂ ਉੱਤੇ ਹਨਾ। ਟੇਪਾਂ ਹਵਾ 'ਚ ਖੜਨੀਆਂ ਨਹੀਂ, ਉਖੜ ਜਾਣੀਆਂ ਰਾਹ ਜਿਵੇਂ ਤਰੋ ਤੂਲ ਪਊ ਨਾ ਗਿੱਲੀ ਹੋ ਕੇ। ਇਹਨੂੰ ਬੈਲਟ ਦੇ ਵਿੱਚ ਲੈ ਲਈਏ ਇੱਕ ਬੈਲਟ ਢਿੱਲੀ ਕਰਕੇ ਫਲੈਕਸੀ ਨੂੰ। ਲਓ ਜੀ, ਇੱਕ ਪਾਸੇ ਵਾਲੀ ਫਲੈਕਸੀ ਆਪਾਂ ਲਾਤੀ ਸੀਗੀ ਯਾਰ, ਹੁਣ ਇੱਕ ਪਾਸੇ ਲੱਗ ਗਈ ਹੈ ਫਲੈਕਸੀ। ਤੀਜੀ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਨੌ ਬਾਰਾਂ ਚੌਵੀ। ਆਪਣੀ ਤੁਰਨ ਦੀ ਸਲਾਹ ਤਾਂ ਕੱਲ੍ਹ ਨੂੰ ਸੀਗੀ ਨੌ ਤਰੀਕ ਨੂੰ, ਪਰ ਅੱਜ ਰਾਤ ਨੂੰ ਟ੍ਰੈਫਿਕ ਕਰਕੇ ਤੁਰਾਂਗੇ, ਕਿਉਂਕਿ ਵਧੀਆ ਆਪਣੇ ਜਿਹੜੇ ਮੇਨ ਮੇਨ ਸ਼ਹਿਰ ਆ ਪੰਜਾਬ 'ਚ ਜਿੱਥੇ ਵੱਧ ਟ੍ਰੈਫਿਕ ਹੁੰਦਾ ਵਾ, ਜਿੱਧਰ ਦੀ ਆਪਾਂ ਜਾਣਾ, ਉਹ ਖਿੱਚ ਕੇ ਵਧੀਆ ਰਾਤੋਂ ਰਾਤ ਨਿਕਲ ਜਾਣਗੇ ਟ੍ਰੈਫਿਕ ਤੋਂ ਬਿਨਾਂ। ਨਹੀਂ ਦਿਨੇ ਤਾਂ ਫਿਰ ਦੁੱਗਣਾ ਟਾਈਮ ਲੱਗ ਜਾਂਦਾ ਵਾ, ਇੱਕ ਸ਼ਹਿਰ ਪਾਰ ਕਰਨ ਨੂੰ ਘੰਟਾ ਦੋ ਦੋ ਘੰਟੇ ਲੱਗਦੇ ਰਹਿੰਦੇ ਆ। ਤਾਂ ਕਰਕੇ ਆਪਾਂ ਰਾਤ ਨੂੰ ਅੱਜ ਤੁਰ ਪੈਣਾ। ਊਂ ਵੈਸੇ ਹੈ ਤਾਂ ਨੌ ਤਰੀਕ ਹੀ ਆ, ਦੋ ਘੰਟਿਆਂ ਨਾਲ ਕੀ ਫਰਕ ਪੈਂਦਾ। ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਛਿਆਨਵੇਂ ਕਰੋੜੀ ਬੁੱਢਾ ਦਲ, ਗੁਰਦੁਆਰਾ ਦਮਦਮਾ ਸਾਹਿਬ, ਪਿੰਡ ਰਕਬਾ, ਪਾਤਸ਼ਾਹੀ ਛੇਵੀਂ। ਹਾਂ, ਆਪਣੇ ਪਿੰਡ ਵਾਲੇ ਬਾਬਾ ਜੀ ਆ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਇਹਨਾਂ ਦੀ ਫੋਟੋ ਲਾਈ ਹੋਈ ਆਪਾਂ।
ਆਹ ਉੱਤੇ ਸਟੈਪਲਰ ਲਾਤੇ ਆ, ਹੁਣ ਵਧੀਆ ਹੋਰ ਪੱਕਾ ਕੰਮ ਹੋ ਗਿਆ। ਇਹਦੇ ਨਾਲ ਹਿੱਲਦਾ ਨਹੀਂ। ਜਿਵੇਂ ਟੇਪ ਤਾਂ ਕਈ ਵਾਰੀ ਗਿੱਲੀ ਗੁੱਲੀ ਹੋ ਕੇ ਉਖੜਨ ਲੱਗ ਜਾਂਦੀ ਹੈ ਨਾ, ਵੈਸੇ ਤਾਂ ਉਖੜਦੀ ਨਹੀਂ। ਸਟੈਪਲਰ ਨਾਲ ਐ ਆਪਣੀ ਫਲੈਕਸੀ ਕਿਤੇ ਡਿੱਗੂ ਨਹੀਂ। ਟੇਪ ਤਾਂ ਆਪਾਂ ਰਾਹ 'ਚ ਰੋਕ ਕੇ ਫਿਰ ਹੋਰ ਵੀ ਲਾ ਲਾਂਗੇ। ਹੋ ਗਿਆ ਕੰਮ ਓਕੇ। ਹੁਣ ਦੂਜੇ ਪਾਸੇ ਲਾਉਨੇ,
ਕਹਿੰਦੀ ਵੱਡੀ ਕੈਨੀ ਭਰਾ ਲਓ, ਕਹਿੰਦੀ ਦੋ ਦਿਨ ਤੁਸੀਂ ਰਾਹ 'ਚ ਰਹਿਣਾ।
ਤਿੰਨੇ ਹੀ ਲਾ ਦੇਣੀਆਂ ਆਪਾਂ।
ਆਹੋ, ਗੱਲ ਤਾਂ ਤੇਰੀ ਸਹੀ ਆ।
ਕਹਿੰਦੀ ਕਹਿੰਦੀ ਸਾਗ ਨੂੰ ਤੜਕਾ ਲਾਇਆ ਕਰਦੇ, ਕਹਿੰਦੀ ਖਾ ਲਿਆ ਕਰਦੇ।
ਪਹਿਲਾਂ ਆਪਾਂ ਕਿਹਾ ਜੀ, ਹਾਂ, ਜਿੱਥੇ ਮਰਜੀ ਚੱਲ, ਠੰਡ ਹੈਗੀ ਆ ਸਾਲੀ।
ਵੱਡੀ ਕੈਨੀ ਭਰਾ ਕੇ ਸਾਗ ਲੈ ਜਾਓ।
ਆ ਮੂਹਰਲੀ ਬੈਲਟ ਚ ਲਾਈ ਆ ਪਰਲੇ ਪਾਸੇ ਫਲੈਕਸੀ, ਇੱਧਰ ਹੀ ਗਾਂਹ ਨੂੰ ਹੀ ਰੱਖੀ, ਮਗਰ ਨੂੰ ਨਾ ਲੈ ਕੇ ਜਾਈ।
ਲਓ ਵੀ ਮਿੱਤਰੋ, ਆਪਾਂ ਦੋ ਫਲੈਕਸੀ ਬਣਵਾਈਆਂ ਸੀਗੀਆਂ ਤੇ ਦੋ ਬਾਈ ਚਾਰ ਦੀਆਂ, ਤੇ ਇੱਕ ਆਪਾਂ ਇੱਧਰ ਲਾਤੀ ਤੇ ਇੱਕ ਆਪਾਂ ਲਾਤੀ ਇੱਧਰ। ਤੇ ਆਪਾਂ ਟਾਕੀ ਖੋਲਦੀ ਰੱਖ ਲਈ ਇੱਥੋਂ ਜੇ ਸਮਾਨ ਸਮੂਨ ਕੱਢਣਾ ਵਾ ਕੋਈ। ਤੇ ਬਾਕੀ ਆਪਾਂ ਸਾਰਾ ਆਪਣਾ ਸਮਾਨ ਰੱਖ ਲਿਆ ਵਿੱਚ, ਤੇ ਆਹ ਦੋ ਸਿਲੰਡਰ ਰੱਖ ਲਿਆ ਆਪਾਂ ਰਾਹ 'ਚ।
ਰਾਸ਼ਨ ਪਾਣੀ।
ਰਾਹ 'ਚ ਫਿਰ ਆਪਾਂ ਰੁਕਾਂਗੇ, ਪ੍ਰਸ਼ਾਦਾ ਪਾਣੀ ਬਣਾਵਾਂਗੇ। ਤੇ ਆਹ ਆਪਾਂ ਭਾਂਡੇ ਟੀਂਡੇ ਸਭ ਕੁਝ ਰੱਖ ਲਿਆ, ਸਭ ਸਿੱਧਾ ਪੱਤਾ ਆਪਣਾ, ਤੇ ਚੁੱਲ੍ਹਾ ਵੀ ਰੱਖ ਲਿਆ, ਇੱਕ ਭੱਟੀ ਵੀ ਰੱਖ ਲਈ ਆ, ਤੇ ਉਹ ਪਾਣੀ ਰੱਖ ਲਿਆ ਪੀਣ ਨੂੰ ਰਾਸਤੇ 'ਚ, ਤੇ ਥੋੜ੍ਹਾ ਜਿਹਾ ਆਪਾਂ ਰੱਖ ਲਿਆ ਪਾਣੀ ਮਗਰ ਰਾਸਤੇ 'ਚ ਜੇ ਪਾਣੀ ਪੂਣੀ ਪੀਣ ਦੀ ਲੋੜ ਪਵੇ। ਤੇ ਰਾਹ 'ਚ ਆਪਾਂ ਪ੍ਰਸ਼ਾਦਾ ਪਾਣੀ ਆਪਣਾ ਬਣਾਵਾਂਗੇ, ਰੁਕਾਂਗੇ, ਤੇ ਵਧੀਆ ਆਪਣਾ ਯਾਤਰਾ ਵਧੀਆ ਹੋਣੀ ਆ ਸਾਰੀ। ਤੇ ਆ ਆਪਾਂ ਮਗਰ ਮੈਟ ਮੂਟ ਵੀ ਰੱਖ ਲਿਆ ਰਸਤੇ 'ਚ, ਜਿੱਥੇ ਪ੍ਰਸ਼ਾਦਾ ਪਾਣੀ ਬਣਾਉਣਾ ਵਾ ਉੱਥੇ ਰੁਕ ਕੇ ਮੈਟ ਮੂਟ ਵਿਛਾ ਕੇ ਐਨ ਚੰਗੀ ਤਰ੍ਹਾਂ ਵਧੀਆ ਫਿਰ ਪ੍ਰਸ਼ਾਦਾ ਪਾਣੀ ਬਣਾਵਾਂਗੇ। ਤੇ ਆ ਆਪਾਂ ਵਿੱਚ ਗੱਦੇ ਗੁੱਦੇ ਲਾਤੇ ਆ, ਆਹ ਕਰਾਉਂਦੇ ਆ ਚੈੱਕ। ਆ ਗੱਦੇ ਗੁੱਦੇ ਲਾਤੇ ਆ ਆਪਾਂ, ਮੋਟੇ ਗੱਦੇ ਪੂਰੇ ਡਬਲ ਬੈੱਡ ਦੇ। ਤੇ ਬਾਕੀ ਹੁਣ ਆਪਣੀ ਤਿਆਰੀ ਆ, ਤੇ ਆਪਾਂ ਸ਼ਾਮ ਨੂੰ ਅੱਜ ਤੁਰ ਪੈਣਾ ਵਾ ਸੱਤ ਅੱਠ ਵਜੇ। ਤੇ ਬਾਕੀ ਤੁਸੀਂ ਨਾਲ ਜੁੜੇ ਰਹੋ, ਤੁਹਾਨੂੰ ਹੋਰ ਵੀ ਆਪਾਂ ਜਿਉਂ ਜਿਉਂ ਆਪਾਂ ਰਸਤੇ 'ਚ ਜਾਵਾਂਗੇ ਯਾਤਰਾ ਦੇ, ਜਿੰਨੇ ਵੀ ਦਿਨ ਲੱਗਣਗੇ ਰੋਜ਼ ਬਲੌਗ ਪਾਵਾਂਗੇ, ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਰਸਤੇ 'ਚ ਕਿੰਨਾ ਟਾਈਮ ਲੱਗਿਆ, ਘੰਟੇ 'ਚ ਕਿੰਨੀ ਵਾਟ ਨਿਕਲੀ ਆਪਣੀ, ਤੇ ਰਸਤੇ 'ਚ ਕਿੱਥੇ ਕੀ ਕਰਨਾ ਵਾ, ਕਿੱਥੇ ਕੀ ਕਰਨਾ ਵਾ। ਲਓ ਵੀ ਮਿੱਤਰੋ, ਟਰਾਲੀ ਤਾਂ ਤਿਆਰ ਕਰਤੀ ਸਾਰੀ, ਟਰੈਕਟਰ ਧੋ ਕੇ ਸਵੇਰੇ ਪਾਲਸ਼ ਮਾਰ ਕੇ ਖੜਾ ਤੁਸੀਂ ਹੁਣ ਲੱਗਿਆ ਤੇ ਕੱਪੜਾ ਮਾਰਨ, ਤੇ ਟਾਇਰ ਟੂਰ ਤੇ ਰਹਿੰਦੀ ਆ ਪਾਲਸ਼ ਮਾਰਨ ਵਾਲੀ। ਟਰੈਕਟਰ ਤੇ ਮਾਂ ਦੇ ਵੱਜੀ ਹੋਈ ਆ ਵਾ ਕੱਪੜਾ ਮਾਰਨ ਵਾਲੀ ਆ। ਫੇਰ ਦੇਖਿਆ ਤੁਸੀਂ ਚਮਕ ਠਮਕ ਟਰੈਕਟਰ ਦੀ ਆਪਣੇ ਦੀ ਆ, ਮਗਰ ਮਾਰਤਾ ਕੱਪੜਾ, ਦੇਖੋ ਚਮਕਦਾ ਨਾ ਨਵੇਂ ਵਾਂਗੂ, ਵੈਸੇ ਤਾਂ ਹੈਗਾ ਹੀ ਨਵਾਂ। ਤੇ ਬਾਕੀ ਫਤਿਹ ਹੁਣ ਵੀ ਪਹੁੰਚ ਚੁੱਕੇ ਨੇ। ਫਤਿਹ ਦੇ ਬੜੇ ਕਮੈਂਟ ਆਉਂਦੇ ਸੀ ਵੀ ਫਤਿਹ ਪਹੁੰਚ ਨਹੀਂ ਰਿਹਾ। ਫਤਿਹ ਦੱਸੋ ਵੀ ਇੱਥੇ ਬਿਜੀ ਸੀ ਤੁਸੀਂ, ਆਪਣੀ ਇੰਟਰੋਡਕਸ਼ਨ ਦਿਓ ਫਤਿਹ।
ਮੈਂ ਮੇਰੇ ਕੰਮ ਤੇ ਬਿਜੀ ਸੀ ਥੋੜਾ ਜਿਹਾ।
ਕੰਮ ਤੇ ਬਿਜੀ ਸੀ, ਹੁਣ ਫ੍ਰੀ ਹੋ ਤੁਸੀਂ?
ਹੁਣ ਫ੍ਰੀ ਆ, ਹੁਣ ਯਾਤਰਾ ਤੇ ਤੋਂ ਨਜ਼ਰ ਆਵਾਂਗੇ।
ਬਸ ਠੀਕ ਠੀਕ ਆ ਜੀ, ਠੀਕ ਆ। ਲਓ ਜੀ, ਬਾਕੀ ਆਪਾਂ ਚੰਗੀ ਤਰ੍ਹਾਂ ਮਾਰ ਕੇ ਪਾਲਸ਼, ਟਾਇਰ ਟੂਰ ਕੱਢ ਕੇ ਕਾਲੇ ਫੇਸ ਨੂੰ ਦਿਖਾਉਂਦੇ ਆ ਅੱਗੇ।
ਟਰੈਕਟਰ ਦਾ ਮਾਰਦਾ ਲਿਸ਼ਕਾ।
ਆਲਸ ਵੱਜ ਗਈ ਹਨਾ, ਉੱਤੋਂ ਦੀ ਕੱਪੜਾ ਮਾਰਦਾ।
ਆਹ ਵਾਲੀ ਮਾਰਨੀ ਆ ਕਰ ਦੇਖ ਲਾ ਹੁਣ।
ਇਹ ਤੇ ਆਪਾਂ ਲਾਈਟਾਂ ਲਵਾ ਕੇ ਲੈ ਕੇ ਆਏ ਸੀ ਕੱਲ ਟਰੈਕਟਰ ਤੇ,
ਗੂੰਜ ਹੀ ਰੱਖ ਕੇ ਦਿੱਤੀ ਸਾਲਾ।
ਨੀਲੀਆਂ ਚਿੱਟੀਆਂ ਥੱਲੇ ਵੀ ਲਵਾ ਤੀਆਂ, ਬੰਪਰ ਦੇ ਥੱਲੇ ਵੀ ਲਵਾਤੀਆਂ।
ਵੱਜਣੀ ਨੀ ਮੈਨੂੰ ਲੱਗਦਾ।
ਆਹ ਦੇਖੋ, ਸ਼ੋਅ 'ਚ ਇੱਥੇ ਵੀ ਲਵਾਈਆਂ ਨੇ ਮੂਹਰੇ ਜਾਲੀ 'ਚ, ਟਰੈਕਟਰ ਦੇ ਹਿੱਸੇ ਦੇ ਥੱਲੇ ਵੀ ਲਵਾਤੀਆਂ। ਬੜਾ ਸੋਹਣਾ ਚਾਨਣ ਜਗਦਾ ਰਾਤ ਨੂੰ। ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਰਾਸਤੇ ਵਿੱਚ ਜਗਾ ਕੇ ਹਨੇਰੇ 'ਚ।
ਲਓ ਜੀ, ਟਰੈਕਟਰ ਤਾਂ ਹੋ ਗਿਆ ਸੀ ਕੰਪਲੀਟ ਸਾਰਾ ਪਾਲਸ਼ ਪੂਲਸ਼ ਮਾਰ ਕੇ। ਹੁਣ ਹਵਾ ਬੜੀ ਚੱਲਦੀ ਆ, ਨਾਲ ਮਿੱਟੀ ਪਈ ਜਾਂਦੀ ਆ ਉੱਤੇ, ਤੇ ਆਪਾਂ ਟਰੈਕਟਰ ਨੂੰ ਹੁਣ ਉਹ ਉੱਤੇ ਅੰਦਰ ਕਰਕੇ ਲਾ ਦਈਏ। ਫਿਰ ਉਹ ਮੁੰਡਾ ਲਾਉਣ ਲੱਗਿਆ ਅੰਦਰ। ਆਪਾਂ ਬਸ ਆਪਦੀਆਂ ਤਿਆਰੀਆਂ ਹੀ ਕਰਦੇ ਆ, ਬਾਕੀ ਤਾਂ ਹੁਣ ਫਿਰ ਰਾਤ ਨੂੰ ਜਦੋਂ ਤੁਰਨਾ ਵਾ ਉਦੋਂ ਹੀ ਬਲੌਗ ਬਣੂਗਾ, ਉਹ ਤਾਂ ਹਜੇ ਹੈ ਨਹੀਂ ਕੁਛ ਕਰਨ ਨੂੰ। ਚੱਲ ਫਿਰ ਲਾ ਦੇ ਇੱਥੇ ਹੀ। ਠੀਕ ਹੈ ਜੀ, ਹੁਣ ਮਿਲਦੇ ਹਾਂ ਆਪਾਂ ਰਾਤ ਨੂੰ ਤੁਹਾਨੂੰ ਜਦੋਂ ਬਲੌਗ ਬਣਾਵਾਂਗੇ। ਤੁਰਾਂਗੇ ਹੁਣ, ਆਪਦੀਆਂ ਤਿਆਰੀਆਂ ਕਰ ਲਈਏ, ਕੱਪੜੇ ਲੀੜੇ ਪਾ ਲਈਏ ਬੈਗਾਂ 'ਚ। ਜੋ ਵਿਚਾਲੇ ਜੇ ਕੁਛ ਕਰਾਂਗੇ ਤਾਂ ਉਹਦਾ ਤੁਹਾਨੂੰ ਬਲੌਗ ਦਿਖਾਈ ਦੇਵਾਂਗੇ ਬਣਾ ਕੇ। ਮਿਲਦੇ ਹਾਂ ਹੁਣ ਤੁਹਾਨੂੰ ਸ਼ਾਮ ਨੂੰ ਆਪਾਂ। ਜੀ ਟਰੈਕਟਰ ਆਪਾਂ ਤਿਆਰ ਕਰਕੇ ਲਾਤਾ ਸੀਗਾ ਸਾਈਡ ਤੇ, ਹੁਣ ਆਪਾਂ ਗੱਡੀ ਲੈ ਕੇ ਚੱਲੇ ਆਂ, ਸਬਜ਼ੀ ਲੈ ਕੇ ਆਉਣੀ ਆ ਮੰਡੀ ਦੇ ਵਿੱਚੋਂ। ਜੋ ਆਪਾਂ ਰਾਹ ਦੇ ਵਿੱਚ ਪ੍ਰਸ਼ਾਦਾ ਬਣਾਇਆ ਕਰਨਾ ਵਾ ਦੋ ਟਾਈਮ, ਸਵੇਰੇ ਸ਼ਾਮ ਆਪ ਹੀ ਬਣਾਇਆ ਕਰਨਾ। ਤੁਹਾਨੂੰ ਦੱਸਿਆ ਸੀ ਵੀ ਉਹ ਭੱਠੀਆਂ ਵਗੈਰਾ ਸਾਰਾ ਕੁਝ ਰੱਖ ਲਿਆ ਵਾ ਨਾਲ, ਤਾਂ ਆਪਾਂ ਪ੍ਰਸ਼ਾਦਾ ਆਪ ਹੀ ਬਣਾਇਆ ਕਰਾਂਗੇ। ਹੁਣ ਉਹਦੇ ਵਾਸਤੇ ਅੱਜ ਤਾਂ ਸ਼ਾਮ ਨੂੰ ਤੁਰਨਾ, ਤਾਂ ਕਰਕੇ ਮੰਡੀ ਚੱਲੇ ਆ, ਬਸ ਸਬਜ਼ੀ ਲੈ ਕੇ ਆਉਂਦੇ ਆ। ਤੇ ਬਾਕੀ ਆਟਾ ਜਾਂ ਹੋਰ ਸਮਾਨ ਜਿਹੜਾ ਧਰ ਲਿਆ ਸੀ, ਬਸ ਇਕੱਲੀ ਸਬਜ਼ੀ ਰਹਿੰਦੀ ਆ। ਹੁਣ ਮੰਡੀ ਜਾਂਦੇ ਆ, ਮੰਡੀਓਂ ਸਬਜ਼ੀ ਲਿਆ ਕੇ ਤੁਹਾਨੂੰ ਮੰਡੀ ਦਿਖਾਉਂਦੇ ਆ ਵੀ ਆਪਾਂ ਕੀ ਕੀ ਲੈ ਕੇ ਚੱਲੇ ਆ, ਕਿੰਨਾ ਕਿੰਨਾ ਸਮਾਨ ਨਾਲ ਸਾਰਾ ਕੁਝ ਦੱਸਦੇ ਆ। ਜੋ ਗਾਂਹ ਤੋਂ ਕਿਸੇ ਵੀਰ ਭਰਾ ਨੇ ਜਾਣਾ, ਉਹਨੂੰ ਪਤਾ ਲੱਗ ਜਾਵੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਆ, ਨਾਲ ਨਾਲ ਲੈ ਕੇ ਜਾਣੀਆਂ ਚਾਹੀਦੀਆਂ ਨੇ। ਹੁਣ ਮੰਡੀ ਜਾ ਕੇ ਮਿਲਦੇ ਆ ਤੁਹਾਨੂੰ ਆਪਾਂ। ਜੀ ਆ ਗੱਡੀ ਲਾਤੀ ਆ ਪਾਰਕ, ਆਪਾਂ ਆ ਗਏ ਹੁਣ ਸਬਜ਼ੀ ਲੈਣ ਹਜ਼ੂਰ ਸਾਹਿਬ ਵਾਸਤੇ, ਜਿਹੜੀ ਸਬਜ਼ੀ ਲੈ ਕੇ ਜਾਣੀ ਆ ਨਾਲ ਨਾਲ। ਪਵਾ ਲਈ ਅੰਕਲ ਗੋਭੀ? ਕਿੰਨੀ ਪਵਾ ਲਈ? ਦਸ ਕਿਲੋ ਗੋਭੀ। ਲਓ ਜੀ, ਗੋਭੀ ਲੈ ਲਈਏ, ਦਸ ਕਿਲੋ ਗਾਜਰ ਲੈ ਲਈਆਂ। ਆਪਾਂ ਜ਼ਿਆਦਾਤਰ ਨਾ ਸੁੱਕੀ ਸਬਜ਼ੀ ਬਣਾਇਆ ਕਰਨੀ ਆ, ਸੁੱਕੀ ਸਬਜ਼ੀ ਵਧੀਆ ਤੁਰੀ ਜਾਂਦੀ ਟਰਾਲੀ ਤੇ। ਜਿਵੇਂ ਹੁਣ ਆਪਾਂ ਥੋੜੇ ਟਾਈਮ ਲਈ ਰੁਕਿਆ ਕਰਨਾ, ਕਿਉਂਕਿ ਬਾਟ ਵੀ ਖਿੱਚਿਆ ਕਰਨੀ ਆ। ਸੁੱਕੀ ਸਬਜ਼ੀ ਬਣਾ ਕੇ ਪ੍ਰਸ਼ਾਦਿਆਂ ਤੇ ਪਾ ਕੇ ਉੱਤੇ ਖਾ ਲਿਆ ਕਰਨੀ ਆ ਜੀ, ਨਾਲ ਨਾਲ ਹੀ ਚਾਹ ਚੂਹ ਬਣਾ ਲਿਆ ਕਰਨੀ। ਉਹ ਤਾਂ ਤੁਹਾਨੂੰ ਗਾਹਾਂ ਚਲੋ ਬਲੌਗਾਂ 'ਚ ਦੇਖਣ ਨੂੰ ਮਿਲੂ ਸਾਰਾ ਕੁਝ, ਕਿਵੇਂ ਕੀ ਕਰਦੇ ਕੀ ਨਹੀਂ। ਬਾ ਹੁਣ ਲੈ ਲਈਏ ਸਬਜ਼ੀ ਇੱਥੋਂ, ਫਿਰ ਤੁਹਾਨੂੰ ਦੱਸਦੇ ਆ ਵੀ ਕਿਹੜੀ ਕਿਹੜੀ ਲਈ ਆ, ਕਿੰਨੀ ਕਿੰਨੀ ਲਈ ਆ। ਆਹ ਆਪਾਂ ਦਸ ਕਿੱਲੋ ਗਾਜਰਾਂ ਪਵਾ ਲਈਆਂ, ਦਸ ਕਿੱਲੋ ਗੋਭੀ ਹੋ ਗਈ, ਮਿਰਚਾਂ ਲੈ ਲਈਆਂ, ਮਟਰ ਲੈ ਲਏ, ਟਮਾਟਰ ਲੈ ਲਏ, ਬਸ ਇਹੋ ਜਿਹਾ ਕੁਝ ਲੈ ਜਾਣਾ ਸਾਰਾ ਕੁਝ ਨਾਲ ਹੀ। ਆਪਾਂ ਇਹਨੂੰ ਆਪਾਂ ਇਹਨੂੰ ਧਰਦੇ ਹਾਂ ਤੇ ਚੱਲਦੇ ਹਾਂ ਘਰੇ, ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ।
ਹੁਣ ਆਪਾਂ ਟਰੈਕਟਰ ਦੀ ਮਾਰਨ ਲੱਗਿਆ ਸੈਲਫ, ਜਾ ਕੇ ਟਰਾਲੀ ਪਾ ਕੇ ਖੜਾਉਂਦੇ ਆ। ਸਮਾਨ ਵੀ ਦੇਖੋ ਸਾਰਾ ਆ ਗਿਆ, ਜਿੰਨੇ ਬੰਦੇ ਆਪਣੇ ਨਾਲ ਜਾਣ ਵਾਲੇ ਸਾਰਿਆਂ ਦੇ ਬੈਗ ਆ ਗਏ, ਆਪਾਂ ਲੱਦੀ ਜਾਂਦੇ ਆ। ਇਹ ਹੁਣ ਟਰਾਲੀ ਧਰਦੇ ਆ, ਸੈੱਟ ਵਿਟ ਕਰਕੇ ਧਰਦੇ ਆ, ਨਾਲ ਟਰਾਲੀ ਪਾਉਂਦੇ ਆ ਟਰੈਕਟਰ ਮਗਰ ਖੜਾਉਂਦੇ ਆ। ਫਿਰ ਆਪਾਂ ਸੱਤ ਕੁ ਵਜੇ ਅੱਠ ਕੁ ਵਜੇ ਦੇਖਦੇ ਆ, ਜਿਸ ਵੀ ਹਿਸਾਬ ਨਾਲ ਬੰਦੇ ਆ ਜਾਂਦੇ ਆ ਤੁਰਦੇ ਆ। ਟਾਈਮ ਤਾਂ ਸਾਰਿਆਂ ਨੂੰ ਸੱਤ ਕੁ ਵਜੇ ਦਾ ਦਿੱਤਾ ਹੋਇਆ ਵਾ ਵੀ ਸੱਤ ਵਜੇ ਜਾਣਾ, ਤੇ ਬਾਕੀ ਦੇਖੋ ਬਸ ਅੱਠ ਕੁ ਵੱਜ ਜਾਣਗੇ ਬਸ, ਬਾਹਲਾ ਲੇਟ ਤਾਂ ਹੁੰਦੇ ਨਹੀਂਗੇ। ਹਜ਼ੂਰ ਸਾਹਿਬ ਜਾਣਾ ਆਪਾਂ ਸੱਚਖੰਡ ਤਖਤ ਤੇ। ਵਾਹਿਗੁਰੂ ਮਹਾਰਾਜ ਕਿਰਪਾ ਕਰਿਓ ਜੀ। ਲਓ ਜੀ, ਆਪਾਂ ਆ ਗਏ ਸੀਗੇ, ਟਰਾਲੀ ਪਾ ਲਈ ਆ ਟਰੈਕਟਰ ਮਗਰ, ਤੇ ਹੁਣ ਸਾਰਾ ਸਮਾਨ ਸਮੂਨ ਰੱਖਦੇ ਆ ਬਸ ਇੱਥੇ, ਤੇ ਫਿਰ ਸਾਰੇ ਬੰਦੇ ਜਦੋਂ ਆ ਗਏ ਉਦੋਂ ਆਪਾਂ ਤੁਰਾਂਗੇ। ਦੇਖੋ ਜੀ, ਟਰਾਲੀ ਪਾ ਲਈ, ਵਿਊ ਵੀ ਕਿੰਨਾ ਸੋਹਣਾ ਆ ਰਿਹਾ ਇਧਰੋਂ ਤਾਂ। ਲਓ ਜੀ, ਉਹ ਜਾਂਦੇ ਆ ਬੈਗ ਸਾਰਿਆਂ ਦੇ ਆਪਣੇ ਬੰਦਿਆਂ ਦੇ। ਮਗਰੋਂ ਵੀ ਦਿਖਾਉਂਦੇ ਆ ਤੁਹਾਨੂੰ ਟਰਾਲੀ ਮਗਰੋਂ ਵੀ ਸਾਰਾ ਕੁਝ ਸੈੱਟ ਆ। ਆਹ ਆਲੂ ਰੱਖ ਲਏ ਸੀਗੇ ਆਪਾਂ ਰਾਹ 'ਚ ਸਬਜ਼ੀ ਪਾਣੀ ਬਣਾਉਣ ਨੂੰ। ਸਬਜ਼ੀ ਤੁਹਾਨੂੰ ਦਿਖਾਈ ਹੋਈ ਆ ਪਹਿਲਾਂ ਆਪਾਂ ਹਨਾ ਬਲੌਗ ਦੇ ਵਿੱਚ ਸਬਜ਼ੀ ਲੈ ਕੇ ਆਏ ਆ। ਆਹ ਰੱਖ ਲਈ ਆ, ਹੋਰ ਵਿੱਚ ਵੀ ਰੱਖਦੀ ਆ। ਸਾਰੇ ਸਮਾਨ ਆ ਗਿਆ, ਗੱਦੇ, ਬਿਸਤਰੇ, ਬੈਗ, ਬਸ ਥੱਲੇ ਦਾ ਜ਼ਿਆਦਾਤਰ ਸਮਾਨ ਹੀ ਹੋਣਾ ਸਾਰਾ ਆਪਣਾ ਰਾਹ ਵਾਲਾ। ਗੱਦੇ ਲੱਗੇ ਹੋਏ ਆ, ਬੰਦੇ ਸਾਰੇ ਉੱਪਰ ਹੋਣਗੇ ਆਪਣੇ ਜਿੰਨੇ ਵੀ ਜਾਣ ਵਾਲੀ ਸੰਗਤ ਆ। ਆਹ ਆਪਾਂ ਤੇਲ ਪਿਆ ਸੀ ਘਰੇ ਪੰਜਾਹ ਪੰਜਾਹ ਲੀਟਰ ਦਾ ਡਰਮ, ਇਹ ਧਰ ਲਿਆ ਵੀ ਕਈ ਵਾਰੀ ਰਾਤ ਨੂੰ, ਹੁਣ ਜਿਵੇਂ ਆਪਾਂ ਰਾਤ ਨੂੰ ਵੀ ਚੱਲਣਾ, ਦਿਨੇ ਵੀ ਚੱਲਣਾ, ਰਾਤ ਨੂੰ ਖੜਨਾ ਤਾਂ ਹੈ ਨਹੀਂਗਾ ਵੀ ਕਈ ਵਾਰੀ ਪੰਪ ਨਹੀਂ ਮਿਲਦਾ ਜਾਂ ਮਿਲਦਾ ਬੰਦ ਬੰਦ ਹੁੰਦਾ, ਤਾਂ ਕਰਕੇ ਆਪਾਂ ਤੇਲ ਰੱਖ ਲਿਆ ਸੀ ਸੇਫਟੀ ਪਰਪਸ ਲਈ। ਬਾਕੀ ਸਾਰਾ ਕੁਝ ਸਹੀ ਆ। ਬਾ ਆਪਣੇ ਹੁਣ ਤੁਸੀਂ YouTube channel ਤੇ ਨਾ H two aale ਤੇ ਜੁੜੇ ਰਹੋ ਆਪਣੇ ਨਾਲ, ਕਿਵੇਂ ਹਜ਼ੂਰ ਸਾਹਿਬ ਨੂੰ ਜਾਂਦੇ ਆ, ਕਿਹੜੇ ਕਿਹੜੇ ਰਾਹ ਜਾਂਦੇ ਆ, ਕੀ ਕੀ ਕਰਦੇ ਆ, ਕਿਵੇਂ ਹਨਾ ਜੋ ਵੀ ਰਾਹ 'ਚ ਨੀਡਸ ਹੁੰਦੀਆਂ ਨੇ ਹਨਾ, ਵੀ ਕੀ ਕੀ ਲੈ ਕੇ ਜਾਣਾ ਚਾਹੀਦਾ, ਆਪਾਂ ਤੁਹਾਨੂੰ ਸਾਰਾ ਕੁਝ ਆ ਬਲੌਗਾਂ 'ਚ ਦੱਸਣਾ। ਜਿੰਨੇ ਵੀ ਬਲੌਗ ਆ ਦਸ ਪੰਦਰਾਂ ਦਿਨ ਦਿੰਨੇ ਜਿੰਨੇ ਵੀ ਆਪਾਂ ਲਾ ਕੇ ਆਉਣੇ ਆ, ਸਾਰੇ ਤੁਹਾਨੂੰ ਬਲੌਗ ਹੀ ਆਉਣਗੇ ਇਕੱਲੇ ਇਕੱਲੇ, ਜਾਣਕਾਰੀ ਵੀ ਦੇਵਾਂਗੇ, ਦਰਸ਼ਨ ਵੀ ਕਰਾਵਾਂਗੇ ਤੁਹਾਨੂੰ ਆਪਾਂ ਹਨਾ, ਰਾਹ 'ਚ ਗੁਰੂ ਘਰਾਂ ਦੇ ਜਿੱਥੇ ਕਿਤੇ ਵੀ ਰੁਕਾਂਗੇ ਹਜ਼ੂਰ ਸਾਹਿਬ ਵੀ ਦਰਸ਼ਨ ਕਰਾਵਾਂਗੇ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਬਲੌਗਾਂ 'ਚ। ਬਸ ਤੁਸੀਂ ਆਪਣੇ ਚੈਨਲ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਆਪਣੇ ਚੈਨਲ ਨੂੰ, ਨਾਲੇ ਆਪਣੀਆਂ ਵੀਡੀਓ ਸ਼ੇਅਰ ਕਰੋ। ਜਿਹੜੇ ਵੀਰ ਭਰਾ ਨਹੀਂ ਜਾਂਦੇ ਚੱਲ ਘਰੇ ਬੈਠ ਕੇ ਦਰਸ਼ਨ ਕਰ ਸਕਦੇ ਆ ਹਨਾ, ਸਾਰਾ ਕੁਝ ਆਪਾਂ ਦਿਖਾਉਂਦੇ ਜਾਵਾਂਗੇ। ਹੁਣ ਜ਼ਿਆਦਾਤਰ ਲੋਕ ਤਾਂ ਆਪਣੇ ਪੰਜਾਬ ਦੇ ਟ੍ਰੇਨਾਂ ਤੇ ਹੀ ਜਾਂਦੇ ਆ, ਟ੍ਰੇਨ ਤੇ ਆਏ ਆ ਵੀ ਰਾਹ ਦੇ ਵਿੱਚ ਜੋ ਹਨਾ ਦੇਖਣ ਵਾਲਾ ਹੁੰਦਾ ਸਾਰਾ ਕੁਝ ਰਹਿ ਜਾਂਦਾ। ਸਿੱਧਾ ਪਿੰਡ ਤੋਂ ਹਜ਼ੂਰ ਸਾਹਿਬ ਸੱਚਖੰਡ, ਸੱਚਖੰਡ ਤੋਂ ਸਿੱਧਾ ਘਰੇ। ਆਪਾਂ ਰਾਹ 'ਚ ਵੀ ਹਨਾ ਸਾਰਾ ਕੁਝ ਦਿਖਾਉਂਦੇ ਜਾਵਾਂਗੇ। ਜੀ ਟਰਾਲੀ ਦੀ ਯਾਤਰਾ, ਉਹ ਟਰਾਲੀ ਦੀ ਯਾਤਰਾ ਹੀ ਆ।
ਚਲੋ ਹੁਣ ਸਮਾਨ ਧਰ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜੇ ਟਾਈਮ ਤੱਕ। ਅੱਜ ਦੇ ਬਲੌਗ ਦੀ ਇੱਥੇ ਐਂਡਿੰਗ ਕਰਦੇ ਹਾਂ। ਅੱਜ ਦਾ ਬਲੌਗ ਕਿਵੇਂ ਲੱਗਿਆ ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ Like ਸ਼ੇਅਰ ਕਰ ਦਿਓ। ਤੇ ਹੁਣ ਮਿਲਾਂਗੇ ਤੁਹਾਨੂੰ ਕੱਲ ਵਾਲੇ ਬਲੌਗ ਦੇ ਵਿੱਚ, ਰਾਹ 'ਚ ਦਿਖਾਵਾਂਗੇ ਵੀ ਕਿੱਥੋਂ ਤੁਰੇ ਆ, ਕਿੱਧਰ ਨੂੰ ਜਾਂਦੇ ਆ, ਹਨਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਕੱਲ ਵਾਲੇ ਬਲੌਗ 'ਚ ਦਿਖਾਵਾਂਗੇ। ਅੱਜ ਦੇ ਬਲੌਗ ਦੀ ਇੱਥੇ ਕਰਦੇ ਆ ਐਂਡਿੰਗ ਤੇ ਆਪਣੇ ਚੈਨਲ ਨਾਲ ਬਸ ਜੁੜੇ ਰਹੋ ਹੁਣ ਗਾਹਾਂ ਹਜ਼ੂਰ ਸਾਹਿਬ ਦੀ ਸਾਰੀ ਯਾਤਰਾ ਦੇਖਣ ਵਾਸਤੇ। ਸਾਰੇ ਬੰਦੇ ਆਪਣੇ ਆ ਗਏ ਆ, ਹੁਣ ਲੱਗੇ ਆਪਾਂ ਤੁਰਨ ਤੇ ਕਰਦੇ ਆ ਅੱਜ ਦੇ ਬਲੌਗ ਦੀ ਇੱਥੇ ਐਂਡਿੰਗ। Bye bye.